ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਸਰਕਾਰਾਂ ਧੋਣਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ। ਭਾਈ, ਭਾਈ, ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ। ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ। ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਅੱਜ ਆਪਾਂ ਜੋ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾਏ ਜਾ ਰਹੇ, ਇਸ ਆਜ਼ਾਦੀ ਨਾਲ ਲੋਕਾਂ ਦਾ ਕੀ ਸੰਬੰਧ ਹੈ, ਆਮ ਲੋਕਾਂ ਦਾ, ਤੇ ਦੋਨਾਂ ਫੋਰਮਾਂ ਵੱਲੋਂ ਅੱਜ ਪੂਰੇ ਦੇਸ਼ ਵਿੱਚ, ਪੰਜਾਬ ਵਿੱਚ ਟਰੈਕਟਰ ਮਾਰਚ ਕਰਕੇ ਜੋ ਰੋਸ ਪ੍ਰਦਰਸ਼ਨ ਕੀਤੇ ਜਾਣੇ ਆ ਤੇ ਤਿੰਨ ਅਪਰਾਧਿਕ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣੀਆਂ, ਉਸ ਸੰਬੰਧੀ ਗੱਲਬਾਤ ਕਰਨੀ ਹੈ। ਮੇਰੇ ਵੀਰੋ, ਗੱਲਬਾਤ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਜੋ ਇਹ 15 ਅਗਸਤ ਨੂੰ 1947 ਨੂੰ, ਜਿਸ ਨੂੰ ਇਹ ਦੇਸ਼ ਦੀ ਆਜ਼ਾਦੀ ਕਹਿ ਰਹੇ ਆ, ਇਹ ਅੰਗਰੇਜ਼ ਸਾਮਰਾਜ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਭਾਰਤੀ ਲੋਕਾਂ ਨਾਲ ਜ਼ੁਲਮ ਹੈ। ਪਹਿਲਾਂ ਬਸਤੀ ਰਹੀ ਸੈਂਕੜੇ ਸਾਲ, ਤੇ ਉਸ ਤੋਂ ਬਾਅਦ ਅਰਧ ਬਸਤੀ ਦੇ ਵਿੱਚ ਇਹਨੂੰ ਬਦਲ ਦਿੱਤਾ ਗਿਆ। ਉਹੀ ਉਹਨਾਂ ਦੀਆਂ ਨੀਤੀਆਂ ਕਾਰਪੋਰੇਟ ਪੱਖੀ ਜਾਂ ਸਾਮਰਾਜ ਪੱਖੀ ਜਿਹੜੀਆਂ, ਉਹ ਨੀਤੀਆਂ ਹਿੰਦੁਸਤਾਨ 'ਚ ਲਾਗੂ ਕੀਤੀਆਂ ਗਈਆਂ। ਉਹਦੇ ਨਾਲ ਜੋ ਆਮ ਲੋਕਾਂ ਦਾ ਕਬਾੜਾ ਹੋਇਆ, ਉਹ ਸਾਰਾ ਕੁਝ ਆਪਣੇ ਸਾਹਮਣੇ ਹੈ ਪਿਛਲੇ 17 ਸਾਲਾਂ 'ਚ। ਇਸ ਤਰ੍ਹਾਂ ਜੋ 14 ਤਰੀਕ, 14 ਅਗਸਤ ਤੇ 15, 14 ਅਗਸਤ ਤੋਂ ਸ਼ੁਰੂ ਹੋ ਕੇ 15 ਅਗਸਤ ਅੱਗੇ ਚੱਲਿਆ, 1947 ਨੂੰ ਪੰਜਾਬ ਤੇ ਬੰਗਾਲ ਦੀ ਵੰਡ ਕੀਤੀ ਗਈ।
ਉਹਦੇ ਵਿੱਚ ਅੰਗਰੇਜ਼ ਜਿਹੜੇ ਸਾਮਰਾਜ ਦੇ ਹਾਕਮ ਸੀ ਤੇ ਜਿਹੜੇ ਉਹਨਾਂ ਦੇ ਇੱਥੇ ਬਣਾਏ ਹੋਏ ਪਾਲਤੂ ਸੇਵਾਦਾਰ ਸੀ, ਜਿਹੜੇ ਬਾਅਦ ਚ ਹਾਕਮ ਬਣੇ ਭਾਰਤ ਦੇ, ਉਹਨਾਂ ਦੁਆਰਾ ਰਚੀ ਗਈ ਸਾਜ਼ਿਸ਼ ਦੇ ਅਧੀਨ ਜਿਸ ਤਰ੍ਹਾਂ ਉਹਨਾਂ ਨੇ ਫਿਰਕੂ ਲੋਕਾਂ 'ਚ ਪਾੜਾ ਪਾਇਆ, ਧਰਮ ਜਾਤ ਦੇ ਨਾਂ ਤੇ ਲੋਕਾਂ ਨੂੰ ਵੰਡਿਆ, ਜਿਹੜੀ ਉਹਨਾਂ ਨੇ ਅੱਗ ਦੀ ਖੇਡ ਖੇਡੀ ਬੰਗਾਲ ਤੇ ਪੰਜਾਬ ਦੇ ਵਿੱਚ, 10 ਲੱਖ ਲੋਕ ਬੇਕਸੂਰੇ ਮਰੇ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਦਿਨ ਆ। ਅੱਜ ਉਸ ਦੁਖਦਾਇਕ ਜਿਹੜੀ ਉਹ ਏਡੀ ਵੱਡੀ ਘੱਲੂਘਾਰਾ ਵਾਪਰਿਆ, ਘਟਨਾ ਵਾਪਰੀ, ਉਹਨਾਂ ਨੂੰ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਉਹਨਾਂ ਦੀ ਇਸ ਦੁੱਖ ਦੀ ਪੀੜਾ ਦੇ ਵਿੱਚ ਅਸੀਂ ਸ਼ਾਮਲ ਹਾਂ। ਤੇ ਭਾਰਤੀ ਲੋਕਾਂ ਨੂੰ ਇਹੀ ਕਹਿੰਦੇ ਆ, ਪੰਜਾਬ ਦੇ ਲੋਕਾਂ ਨੂੰ, ਬੰਗਾਲ ਦੇ ਲੋਕਾਂ ਨੂੰ ਵੀ ਅਗਾਂਹ ਜਾਗਰਤ ਹੋ, ਆਪਣਾ ਗਿਆਨ ਪੱਧਰ ਉੱਚਾ ਕਰੋ, ਲੋਕਾਂ ਨੂੰ ਲਾਮਬੰਦ ਕਰੋ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਦੇਸ਼ ਦੇ ਹਾਕਮ ਜਾਂ ਸਾਮਰਾਜ ਜਿਹੜੇ ਸੰਸਥਾਵਾਂ ਵਾ ਜਾਂ ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਆਪਣੇ ਹਿੱਤਾਂ ਲਈ ਇਸ ਤਰ੍ਹਾਂ ਦੀਆਂ ਘਟਨਾਵਾਂ ਅਗਾਂਹ ਨਾ ਕਰ ਸਕਣ। ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਬੇਕਸੂਰੇ ਲੋਕਾਂ ਨੂੰ, ਲੱਖਾਂ ਨੂੰ ਹੋ ਸਕਦੀ ਹੈ। ਉਹਦੇ ਵਿੱਚ 40 ਲੱਖ ਲੋਕ ਜ਼ਖਮੀ ਵੀ ਹੋਏ ਸੀ ਤੇ 2.5 ਕਰੋੜ ਲੋਕਾਂ ਨੇ ਹਿਜਰਤ ਕੀਤੀ ਸੀ, ਉਧਰ ਪਾਕਿਸਤਾਨ ਵਾਲੇ ਬੰਨੇ, ਇੱਧਰ ਪੰਜਾਬ ਵਾਲੇ ਬੰਨੇ। ਤੋ ਅੱਜ ਤੱਕ ਵੀ ਉਹਨਾਂ ਨੂੰ ਸੁਰਤ ਨਹੀਂ ਆਈ। ਅੱਜ ਤੱਕ ਵੀ ਉਹ ਵਿਚਾਰੇ ਉਸ ਜਿਹੜੀ ਜੋ ਉਹਨਾਂ ਨੇ ਪੀੜਾ ਝੱਲੀ ਆ ਜਾਂ ਜੋ ਉਹਨਾਂ ਦਾ ਉਜਾੜਾ ਹੋਇਆ ਵਾ, ਉਹ ਅਜੇ ਤੱਕ ਵੀ ਥਾਂ ਸਿਰ ਨਹੀਂ ਹੋਏ। ਉਹਨਾਂ ਨਾਲ ਵੀ ਸਾਡੀ ਹਮਦਰਦੀ ਹੈ, ਉਹਨਾਂ ਨੂੰ ਲਾਮਬੰਦ ਹੋਣ ਦੀ ਅਸੀਂ ਬੇਨਤੀ ਕਰਦੇ ਹਾਂ। ਇਸ ਦੇ ਨਾਲ ਅੱਜ ਜੋ ਦੋਨੋਂ ਫੋਰਮ ਪਿਛਲੇ 6 ਮਹੀਨਿਆਂ ਤੋਂ ਸ਼ੰਭੂ, ਖਨੌਰੀ ਤੇ ਹੋਰ ਬਾਰਡਰਾਂ ਤੇ ਲੜ ਰਹੇ ਆ ਆਪਣੀ ਹੱਕੀ ਮੰਗਾਂ ਲਈ, ਬਹੁਤ ਹੀ ਵਾਜਬ ਮੰਗਾਂ ਵਾ। ਜਿਹੜੀਆਂ ਉਹਨਾਂ ਦੇ ਖੇਤੀ ਕਿੱਤੇ ਨਾਲ ਜਿਹੜੀਆਂ ਉਹ ਫਸਲਾਂ ਪੈਦਾ ਕਰਦੇ ਆ, ਆਪਣੇ ਖੇਤਾਂ 'ਚ ਕਿਰਤ ਕਰਦੇ ਆ, ਉਹ ਕਿਰਤ ਦੀ ਆਪਣਾ ਮੁੱਲ ਲੈਣ ਵਾਸਤੇ ਆ, ਜਿਹੜੀ ਉਹਨਾਂ ਦੀ ਕਿਰਤ ਦੀ ਲੁੱਟ ਹੁੰਦੀ ਹੈ, ਉਹ ਵੀ ਸਰਕਾਰ ਨਹੀਂ ਦੇ ਰਹੀ। ਤਾਂ ਉਹਨਾਂ ਨੇ ਦੋਨੋਂ ਫੋਰਮਾਂ ਨੇ ਫੈਸਲਾ ਕਰਕੇ 15 ਅਗਸਤ ਦੇ ਦਿਨ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੋਇਆ ਵਾ। ਅੱਜ ਦੇਸ਼ ਭਰ 'ਚ ਲੱਖਾਂ ਟਰੈਕਟਰ, ਲੱਖਾਂ ਲੋਕ ਇਸ ਵਿੱਚ ਸ਼ਾਮਲ ਹੋਣਗੇ। ਟਰੈਕਟਰ ਮਾਰਚ ਕੀਤੇ ਜਾਣਗੇ ਪੰਜਾਬ ਵਿੱਚ ਵੀ, ਸਾਰੇ ਦੇਸ਼ ਵਿੱਚ ਵੀ, ਤੇ ਤਿੰਨ ਅਪਰਾਧਿਕ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ।
ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਲੁਧਿਆਣਾ, ਪਟਿਆਲਾ ਆਦਿ ਜ਼ਿਲ੍ਹਿਆਂ ਵਿੱਚ ਵੱਡੇ ਰੋਸ ਪ੍ਰਦਰਸ਼ਨ ਹੋਣਗੇ 32 ਥਾਵਾਂ ਤੇ। 32 ਥਾਵਾਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹ ਰੋਸ ਪ੍ਰਦਰਸ਼ਨ, ਵੱਡੇ ਟਰੈਕਟਰ ਮਾਰਚ ਜਿਹੜੇ ਆ, ਉਹ ਕੀਤੇ ਜਾ ਰਹੇ। ਤੇ ਉਹਦੇ ਵਿੱਚ ਜੋ ਇਹਨਾਂ ਤਿੰਨ ਅਪਰਾਧਿਕ ਕਾਨੂੰਨ ਲਿਆਂਦੇ ਆ, ਉਹ ਅਸਲ 'ਚ ਪੁਲਿਸ ਰਾਜ, ਪਹਿਲਾਂ ਵੀ ਪੁਲਿਸ ਰਾਜ ਹੀ ਹੈ, ਜਿਉਂਦੇ ਰਾਜ ਬਣੇ ਉਂਦਾ ਹੀ ਪੁਲਿਸ ਰਾਜ ਆ। 1947 ਤੋਂ ਜਿਹੜੀ ਇਹ ਕਹਿੰਦੇ ਆ ਵੀ ਸਾਡੀ ਆਜ਼ਾਦੀ ਜੁੱਦੀ ਆਜ਼ਾਦੀ ਆਈ ਕੋਈ, ਉਹਦਾ ਹੀ ਪੁਲਿਸ ਰਾਜ ਹੀ ਹੈ। ਉਸ ਪੁਲਿਸ ਰਾਜ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਤਿੰਨ ਅਪਰਾਧਿਕ ਕਾਨੂੰਨ ਲਿਆਂਦੇ ਗਏ, ਜਿਹਦੇ 'ਚ ਉਹਨਾਂ ਨੇ ਕਈ ਬਦਲਾਅ ਕੀਤੇ ਆ। ਕਈ ਤਰੀਕਾਂ ਦੇ ਜਿਹੜੇ ਅੱਗੇ ਡਿਪਟੀ ਕਮਿਸ਼ਨਰ ਨੇ ਕੋਈ NSA ਲਾਉਣ ਦਾ ਜਾਂ ਕੋਈ ਪ੍ਰਵਾਨਗੀ ਲੈਣ ਦੀ ਲੋੜ ਹੁੰਦੀ ਸੀ ਡਿਪਟੀ ਕਮਿਸ਼ਨਰ ਤੋਂ, ਹੁਣ DSP ਲਾ ਦਿਆ ਕਰਨਗੇ। ਇਸ ਤਰ੍ਹਾਂ ਉਹ ਬਾਕੀ ਥਾਵਾਂ ਦੇ ਉੱਤੇ ਵੀ ਉਹਨਾਂ ਨੂੰ ਜਿਸ ਤਰ੍ਹਾਂ ਅੱਗੇ 44 ਲੱਗਦੀ ਸੀ ਕਿ ਕੋਈ ਰੋਸ ਮੁਜ਼ਾਹਰਾ ਰੋਕਣਾ ਜਾਂ ਕੋਈ ਲੋਕਾਂ ਨੂੰ ਇਕੱਠ ਕਰਨ ਤੋਂ ਰੋਕਣਾ ਵਾ, ਤੇ ਉਹ 144 ਲਾ ਦਿੰਦੇ ਸੀ। ਹੁਣ ਕੋਈ ਇਕੱਠ ਹੋ ਵੀ ਜਾਊਗਾ, ਉਹਨੂੰ 163 ਧਾਰਾ 'ਚ ਬਦਲਤਾ ਗਿਆ 144 ਨੂੰ, ਤੇ 163 ਧਾਰਾ ਲਾ ਕੇ ਉਸ ਇਕੱਠ ਨੂੰ ਗੈਰ ਕਾਨੂੰਨੀ ਕਰਾਰ ਦੇ ਦੇਣਗੇ। ਹੋਰ ਵੀ ਇਸ ਤਰੀਕੇ ਦੇ ਬੜੇ ਇਹਨਾਂ ਨੇ ਬਦਲਾਅ ਉਹਦੇ 'ਚ ਕੀਤੇ ਹੋਏ ਆ। ਤੇ ਉਹ ਜੋ ਵੀ ਬਦਲਾਅ ਕੀਤੇ, ਇਹ ਮੈਂ ਦੇਸ਼ ਭਰ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਇਹਨਾਂ ਦਾ ਹੱਲ ਇੱਕ ਹੀ ਹੈ, ਇਹਨਾਂ ਦਾ ਹੱਲ ਇੱਕ ਹੀ ਹੈ ਮੇਰੇ ਵੀਰੋ, ਪਿੰਡਾਂ 'ਚ ਲਾਮਬੰਦੀ ਵਧਾਓ, ਕਿਸਾਨ, ਮਜ਼ਦੂਰ, ਨੌਜਵਾਨ, ਬੀਬੀਆਂ, ਬੱਚੇ ਜਿਹੜੇ ਉਹ ਜਥੇਬੰਦ ਕਰੋ ਤੇ ਉਹਨਾਂ ਨੂੰ ਮੈਦਾਨ 'ਚ ਲਿਆਓ। ਇਹੀ ਹੱਲ ਹੈ। ਆਪਣੇ ਪਿੰਡਾਂ 'ਚ ਕਿਲ੍ਹੇ ਬਣਾਓ, ਆਪਣੇ ਪਿੰਡਾਂ 'ਚ ਤਾਕਤ, ਵੁਕਤ ਤੇ ਪੁਖਤ ਪੈਦਾ ਕਰੋ ਕਿਸਾਨਾਂ ਮਜ਼ਦੂਰਾਂ ਦੀ, ਕਿਰਤੀਆਂ ਕਾਮਿਆਂ ਦੀ, ਦਲਿਤਾਂ ਦੀ, ਆਦੀਵਾਸੀਆਂ ਦੀ, ਛੋਟੇ ਵਪਾਰੀਆਂ ਦੀ, ਛੋਟੇ ਦੁਕਾਨਦਾਰਾਂ ਦੀ, ਰੇਹੜੀ ਫੜ੍ਹੀ ਵਾਲਿਆਂ ਦੀ ਇੱਕ ਤਾਕਤ ਇਕੱਠੀ ਕਰੋ ਮੇਰੇ ਵੀਰ। ਇਹੀ ਇਹਦਾ ਹੱਲ ਹੋ ਸਕਦਾ। ਨਹੀਂ ਤੇ ਉਹਨਾਂ ਦਾ ਇੱਕ ਹੀ ਮਤਲਬ ਹੈ, ਕਿਸੇ ਨੂੰ ਕੂਣ ਨਹੀਂ ਦੇਣਾ, ਕਿਸੇ ਨੂੰ ਬੋਲਣ ਨਹੀਂ ਦੇਣਾ। ਜਿਹਦੇ ਮਰਜ਼ੀ ਦੇਸ਼ ਧਰੋਹ ਦਾ ਪਰਚਾ ਕਰਕੇ ਉਹਨੂੰ ਅੰਦਰ ਧੱਕ ਦੇਣਗੇ DSP। ਇਸ ਤਰੀਕੇ ਦਾ ਉਹ ਪੁਲਿਸ ਰਾਜ ਜਿਹੜਾ ਉਹ ਪੈਦਾ ਕਰ ਰਿਹਾ ਹੈ, ਉਹਨਾਂ ਦਾ ਮਤਲਬ ਕੀ ਹੈ ਕਿ ਲੋਕਾਂ ਨੂੰ ਜਿਉਂਦੀਆਂ ਲਾਸ਼ਾਂ ਬਣਾ ਦਿਓ, ਜਿਹੜੇ ਖਾਣ ਪੀਣ ਤੱਕ ਮਹਦੂਦ ਰਹਿ ਜਾਣ, ਸੌਣ ਤੱਕ ਮਹਦੂਦ ਰਹਿ ਜਾਣ, ਇਸ ਤੋਂ ਅੱਗੇ ਕੁਝ ਨਾ ਸੋਚਣ। ਜੋ ਵੀ ਸਰਕਾਰ ਕਵੇ, ਜੋ ਵੀ ਉਹਨਾਂ ਤੇ ਥੋਪੇ, ਉਹ ਉਹਨੂੰ ਸੱਤ ਕਰਕੇ ਮੰਨਣ। ਇਸ ਕਰਕੇ ਪੁਲਿਸ ਰਾਜ ਨੂੰ ਹੋਰ ਜਿਹੜਾ ਵਾ ਤਾਕਤ ਦਿੱਤੀ ਜਾ ਰਹੀ ਹੈ।
ਇਹ ਮੈਂ ਸਾਰੇ ਪੰਜਾਬ ਦੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੂੰਗਾ, ਇਹ ਜਿਹੜੇ ਕਾਨੂੰਨ ਹੈ ਜਾਂ ਪਹਿਲਾਂ ਵੀ ਜੋ ਵੀ 1947 ਤੋਂ ਜਾਂ ਪਹਿਲਾਂ ਵੀ ਰਹੇ ਆਪਾਂ ਝੱਲੇ ਸਾਰੇ, ਹੁਣ ਵੀ ਆ ਜੋ ਇਹਨਾਂ ਨੇ ਕੀਤਾ ਵਾ, ਇਹ ਇੱਕ ਮੱਕੜੀ ਦੇ ਜਾਲੇ ਵਾਂਗੂ, ਜਿਸ ਤਰ੍ਹਾਂ ਮੱਕੜੀ ਦਾ ਜਾਲਾ ਬਹੁਤ ਹੀ ਬਰੀਕ ਬੁਣਿਆ ਹੁੰਦਾ ਵਾ, ਉਸ ਮੱਕੜੀ ਦੇ ਜਾਲੇ ਵਿੱਚ ਜਿਹੜੇ ਕਮਜ਼ੋਰ ਜਾਨਵਰ ਆ, ਉਹ ਉਹਦੇ 'ਚ ਫਸ ਜਾਂਦੇ। ਜਿਹੜੇ ਤਾਕਤਵਰ ਜਾਨਵਰ ਆ, ਤਕੜੇ ਆ, ਉਹ ਜਾਲਾ ਤੋੜ ਕੇ ਨਾ ਅੱਗੇ ਲੰਘ ਜਾਂਦੇ ਆ। ਬਸ ਇਸ ਗੱਲ ਨੂੰ ਸਮਝ ਲਓ, ਆਪਣੀ ਲਾਮਬੰਦੀ ਵਧਾ ਦਿਓ, ਆਪਣੇ ਵਿਰੋਧ ਪ੍ਰਦਰਸ਼ਨ ਵਧਾ ਦਿਓ, ਪਿੰਡਾਂ 'ਚ ਆਪਣੀ ਲਾਮਬੰਦੀ ਕਰ ਲਓ, ਪਿੰਡਾਂ 'ਚ ਆਪਣੇ ਨੂੰ ਤਕੜਾ ਕਰ ਲਓ। ਇਹ ਕਾਨੂੰਨ ਜਿਸ ਤਰ੍ਹਾਂ ਦੇ ਮਰਜ਼ੀ ਲੈ ਆਉਣ, ਹੋਰ ਸਖਤ ਕਰ ਲੈਣ, ਹੋਰ ਪੁਲਿਸ ਰਾਜ ਵਿੱਚ ਤਬਦੀਲ ਕਰ ਦੇਣ, ਲੋਕਾਂ ਦੀ ਤਾਕਤ ਦੇ ਅੱਗੇ ਇਹ ਕੁਛ ਨਹੀਂ ਕਾਨੂੰਨ ਕਰਨਗੇ। ਅੱਗੇ ਵੀ ਆਪਾਂ ਕਾਨੂੰਨ ਹੀ ਤੋੜਦੇ ਹਾਂ, ਕਾਨੂੰਨ ਤੋੜ ਕੇ ਹੀ ਲੜਾਈ ਲੜ ਰਹੇ ਹਾਂ ਪਿਛਲੇ 25 ਸਾਲ ਤੋਂ। ਤੇ ਹੁਣ ਵੀ ਸਾਡੇ ਯੋਧਿਆਂ ਨੇ ਕਾਨੂੰਨ ਤੋੜ ਕੇ ਲੜਾਈ ਲੜੀ, ਤੇ ਹੁਣ ਵੀ ਕਾਨੂੰਨ ਤੋੜ ਕੇ ਲੜ ਰਹੇ ਹਾਂ। ਤੇ ਹੁਣ ਵੀ ਲਾਮਬੰਦੀ ਆਪਣੀ ਜਿਹੜੀ ਦੇਸ਼ ਭਰ 'ਚ ਹੋਊਗੀ, ਪੰਜਾਬ 'ਚ ਹੋਊਗੀ, ਉਹਦੇ ਅੱਗੇ ਕਾਨੂੰਨ ਖੜ੍ਹ ਨਹੀਂ ਸਕਣਗੇ। ਪਰਚੀਆਂ, ਇਹ ਕਾਨੂੰਨ ਦੀਆਂ ਪਰਚੀਆਂ ਬਣਾ ਕੇ ਉਡਾ ਦਾਂਗੇ, ਫੂਕ ਮਾਰ ਕੇ ਉਡਾ ਦਾਂਗੇ। ਬਸ ਜਿਹੜਾ ਮੈਂ ਤੁਹਾਨੂੰ ਹੱਲ ਦੱਸਿਆ, ਉਹ ਪਿੰਡ ਪੱਧਰ ਤੇ ਕਰ ਲਓ। ਇਸ ਦੇ ਨਾਲ ਜਿਹੜਾ ਹਿੰਦੁਸਤਾਨ ਸੰਵਿਧਾਨ ਦੀ ਗੱਲ ਕਰਦੇ ਆ, ਹਿੰਦੁਸਤਾਨ ਸੰਵਿਧਾਨ ਜੀ ਹੱਕ ਦਿੰਦਾ, ਜੇ ਦਿੰਦਾ, ਹਿੰਦੁਸਤਾਨ ਦਾ ਸੰਵਿਧਾਨ ਕਿੱਥੇ ਹੈ? ਕਿੱਥੇ ਆ? ਕਿੱਥੇ ਹੈ? ਥਾਂ ਥਾਂ ਤੇ ਲੋਕ ਦੇਸ਼ ਦੇ ਵਿੱਚ ਜਿਹੜੇ ਆ ਉਹ ਪੀੜਤ ਹੈ, ਉਹਨਾਂ ਨੂੰ ਮਾਰਿਆ ਜਾ ਰਿਹਾ, ਘੱਟ ਗਿਣਤੀ ਨੂੰ ਦਬਾਇਆ ਜਾ ਰਿਹਾ। ਕਸ਼ਮੀਰ ਤੁਹਾਡੇ ਸਾਹਮਣੇ ਆ, ਉੱਤਰੀ ਪੂਰਬੀ ਰਾਜ ਜਿਹੜੇ ਉੱਥੇ ਤੁਹਾਡੇ ਸਾਹਮਣੇ ਆ, ਮਨੀਪੁਰ ਆ, ਦੂਜੇ ਨਾਗਾਲੈਂਡ ਆ, ਬਾਕੀ ਜਿਹੜੇ ਆ ਸੂਬਿਆਂ ਦਾ ਕੀ ਹਾਲ ਬਣਿਆ ਪਿਆ, ਮੱਧ ਪ੍ਰਦੇਸ਼ ਆ, ਬਾਕੀ ਥਾਵਾਂ ਦੇ ਉੱਤੇ ਆ, ਕੀ ਹਾਲਤ ਬਣੀ ਪਈ ਲੋਕਾਂ ਦੀ। ਤੇ ਪੰਜਾਬ ਦੇ ਵਿੱਚ ਘੱਟ ਗਿਣਤੀਆਂ ਦਾ ਕੀ ਹਾਲ ਬਣਿਆ। ਇੱਧਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਕੱਟੀਆਂ ਹੋਈਆਂ, ਪੋਲੀਟੀਕਲ ਲੜਾਈ ਸੀ ਉਹਨਾਂ ਦੀ, ਰਾਜਨੀਤਿਕ ਲੜਾਈ ਲੜੀ ਸੀ ਉਹਨਾਂ ਨੇ, ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾ ਰਹੀ। ਦੂਜੇ ਬੰਨੇ ਜਿਹੜਾ ਅਪਰਾਧਿਕ ਪਰਚਿਆਂ 'ਚ ਜਿਹੜਾ ਪੁਜਾਰੀ ਹੈ, ਜਿਹਦੇ ਨਾਲ ਇਹਨਾਂ ਦਾ ਗੱਠਜੋੜ ਹੈ ਵੋਟਾਂ ਦਾ, ਜਾਂ ਹੋਰ ਵੀ ਇਸ ਤਰ੍ਹਾਂ ਦੇ ਪੁਜਾਰੀ ਬਹੁਤ ਆ ਦੇਸ਼ ਦੇ ਵਿੱਚ, ਲੱਖਾਂ ਵਾ, ਪੰਜਾਬ 'ਚ ਵੀ ਹੈ। ਉਹਦੇ ਵਿੱਚ ਉਹਦੇ ਨਾਲ ਜਿਹੜਾ ਉਹ ਪੁਜਾਰੀ ਆ, ਉਹ ਤੇ ਅਪਰਾਧਿਕ ਪਰਚਾ ਦਰਜ ਹੈ, ਹੱਤਿਆ ਦਾ ਪਰਚਾ ਦਰਜ ਹੈ, ਬਲਾਤਕਾਰ ਦਾ ਪਰਚਾ ਦਰਜ ਹੈ, ਉਹਨੂੰ ਸਜ਼ਾ ਹੋਈ ਹੋਈ ਹੈ, ਉਹਨੂੰ ਸਜ਼ਾ ਹੋਈ ਹੋਈ ਹੈ। ਤੇ ਉਹਨੂੰ ਪਹਿਲਾਂ ਵੀ ਕਈ ਵਾਰ ਪਰੋਲ ਦਿੱਤੀ ਜਾ ਚੁੱਕੀ ਹੈ। ਉਹ ਬਹੁਤ ਵੱਡਾ ਹਿੱਸਾ ਜਿਹੜਾ ਆਪਣਾ ਜੋ ਜੇਲ੍ਹ 'ਚ ਰਹਿਣਾ ਚਾਹੀਦਾ ਸੀ, ਉਹ ਬਾਹਰ ਬਿਤਾ ਚੁੱਕਾ ਵਾ। ਹੁਣ 21 ਦਿਨਾਂ ਦੀ ਪਰੋਲ ਉਹਨੂੰ ਫੇਰ ਦਿੱਤੀ ਗਈ ਆ, ਰਾਮ ਰਹੀਮ ਜਿਹਨੂੰ ਕਹਿੰਦੇ ਆ, ਜੋ ਪੁਜਾਰੀ ਹੈ, ਜਿਹਨੇ ਲੋਕਾਂ ਨੂੰ ਲੁੱਟਿਆ, ਹੱਤਿਆ ਕੀਤੀ, ਬਲਾਤਕਾਰ ਕੀਤੇ ਹੋਏ। ਇਸ ਤਰ੍ਹਾਂ ਦੇ ਬਹੁਤ ਆ। ਇੱਥੋਂ ਆਪ ਹੀ ਅੰਦਾਜ਼ਾ ਲਾ ਲਓ ਕਿ ਹਿੰਦੁਸਤਾਨ ਦਾ ਸੰਵਿਧਾਨ ਕੀ ਆ ਜਾਂ ਕੀ ਆਜ਼ਾਦੀ ਹੈ।
ਇਹ ਆਜ਼ਾਦੀ ਦਾ ਕੀ ਅਰਥ ਹੈ? ਤੇ ਲੋਕਾਂ ਨਾਲ ਇਹ ਆਜ਼ਾਦੀ ਦਾ ਕੀ ਸੰਬੰਧ ਹੈ? 140 ਕਰੋੜ ਲੋਕ ਤਰਾਹ ਤਰਾਹ ਕਰ ਰਹੇ ਆ, ਬੇਰੁਜ਼ਗਾਰੀ ਨਾਲ, ਭੁੱਖਮਰੀ ਨਾਲ, ਨਾ ਉਹਨਾਂ ਨੂੰ ਕੋਈ ਸਹੂਲਤ ਹੈ, ਰੋਟੀ ਨਾ ਕੱਪੜਾ ਨਾ ਮਕਾਨ। ਇੰਨੀ ਵੱਡੀ ਆਰਥਿਕ ਪਾੜਾ, 22 ਬੰਦਿਆਂ ਕੋਲ 70 ਕਰੋੜ ਲੋਕਾਂ ਦੀ ਇੰਨੀ ਦੌਲਤ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਇਹਦਾ ਆਪਣੇ ਆਪ ਹੀ ਅੰਦਾਜ਼ਾ ਲਾਓ ਵੀ ਇਹ ਦੇਸ਼ ਦੇ ਵਿੱਚ ਬਣ ਕੀ ਰਿਹਾ। 80 ਕਰੋੜ ਤੋਂ ਵੱਧ ਲੋਕ ਜਿਹੜੇ ਉਹ 27 ਰੁਪਏ ਤੋਂ ਘੱਟ ਤੇ ਗੁਜ਼ਾਰਾ ਕਰ ਰਹੇ ਤੇ ਲੋਕਾਂ ਨੂੰ ਜਿਹੜਾ ਵਾ ਕੁੱਟਿਆ ਮਾਰਿਆ ਜਾ ਰਿਹਾ ਵਾ। ਰਾਜ ਜਿਹੜੇ ਆ ਕੇਂਦਰੀਕਰਨ ਕੀਤਾ ਜਾ ਰਿਹਾ, ਫੈਡਰਲ ਢਾਂਚੇ ਦਾ ਜਿਹੜਾ ਵਾ ਉਹ ਕੇਂਦਰੀਕਰਨ ਕੀਤਾ ਜਾ ਰਿਹਾ, ਪੂਰੀ ਤਰ੍ਹਾਂ ਕਰਤਾ ਗਿਆ। ਫੈਡਰਲ ਢਾਂਚਾ ਹੈ ਹੀ ਨਹੀਂ ਸੀ ਜਿਹੜਾ ਮਾੜਾ ਮੋਟਾ, ਉਹਨੂੰ ਵੀ ਕੇਂਦਰੀਕਰਨ ਕਰਤਾ ਗਿਆ। ਜਿਹੜੇ ਰਾਜ ਆ ਦੇਸ਼ ਦੇ, ਉਹਨਾਂ ਨੂੰ ਮਿਊਨਿਸਪਲ ਕਮੇਟੀਆਂ ਬਣਾਤਾ ਗਿਆ ਵਾ ਤੇ ਉਹਨਾਂ ਦੀ ਕੋਈ ਵੀ ਉਹਨਾਂ ਕੋਲ ਤਾਕਤ ਨਹੀਂ ਹੈਗੀ। ਇਸ ਕਰਕੇ ਜਿਸ ਤਰ੍ਹਾਂ ਦੀ ਹਾਲਤ ਬਣ ਗਈ ਹੈ ਇਸ ਵੇਲੇ ਦੇਸ਼ ਦੇ ਵਿੱਚ, ਜਾਂ ਜਿਸ ਤਰ੍ਹਾਂ ਦਾ ਕੇਂਦਰ ਸਰਕਾਰ ਵਿਹਾਰ ਕਰ ਰਹੀ ਹੈ ਲੋਕਾਂ ਨੂੰ ਕਾਰਪੋਰੇਟ ਦੇ ਹਾਕਮਾਂ ਦੇ ਦਬਾਅ ਥੱਲੇ, ਜਾਂ ਜਿਸ ਤਰ੍ਹਾਂ ਹੱਕੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, 6 ਮਹੀਨੇ ਹੋ ਗਏ ਆ, ਗੈਰ ਕਾਨੂੰਨੀ ਤੌਰ ਤੇ ਹਰਿਆਣੇ ਦੀ ਸਰਕਾਰ ਨੇ ਕੇਂਦਰ ਸਰਕਾਰ ਦੀ ਸ਼ਹਿ ਤੇ ਸੜਕਾਂ ਰੋਕੀਆਂ ਹੋਈਆਂ। ਇਹ ਕਿਹੜਾ ਲੋਕਤੰਤਰ ਹੈ ਜੀ? ਇਹ ਕਿਹੜਾ ਸੰਵਿਧਾਨ ਹੈ? ਇਹ ਕਿਹੜੇ ਦੇਸ਼ ਦੀ ਆਜ਼ਾਦੀ ਹੈ? ਆਪਣੀ ਹੱਕ ਮੰਗਣ ਦਾ, ਹਰ ਇੱਕ ਨੂੰ ਆਪਣਾ ਹੱਕ ਮੰਗਣ ਦਾ ਜੇ ਤੁਸੀਂ ਹੱਕ ਆਂਹਦੇ ਜੋ ਹੈਗਾ ਵਾ ਸੰਵਿਧਾਨ ਦੇ ਵਿੱਚ, ਤੇ ਫਿਰ ਉਹਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਉਹ ਤਾਂ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਖਾਲੀ ਹੱਥਾਂ ਨਾਲ, ਸ਼ਾਂਤਮਈ ਤਰੀਕੇ ਨਾਲ। ਉਹਨਾਂ ਨੂੰ ਉੱਥੇ ਰੋਕਿਆ ਹੋਇਆ। ਸੁਪਰੀਮ ਕੋਰਟ ਦੇ ਹੁਕਮ ਆਏ ਹੋਏ ਆ ਕਿ ਉਹ ਖੋਲੋ ਬਈ, ਪਾਰਕਿੰਗ ਖੋਲੋ, ਖੋਲੋ ਬਈ। ਕਿਉਂ ਨਹੀਂ ਪਾਰਕਿੰਗ ਖੋਲ੍ਹ ਰਹੇ ਤੁਸੀਂ? ਉਹ ਆਪਣਾ ਜਿਹੜੀ ਆਪਣੇ ਲੰਘਣ ਵਾਸਤੇ, ਐਂਬੂਲੈਂਸ ਵਾਸਤੇ ਜਾਂ ਹੋਰ ਆਪਣੇ ਜਿਹੜੇ ਆ ਬੀਬੀਆਂ ਵਾਸਤੇ, ਬਜ਼ੁਰਗਾਂ ਵਾਸਤੇ ਜਾਂ ਵਿਦਿਆਰਥੀਆਂ ਵਾਸਤੇ ਖੋਲੋ ਉਹਨੂੰ। ਕਿਉਂ ਨਹੀਂ ਖੋਲ੍ਹ ਰਹੇ? ਸਾਰਾ ਖੋਲ੍ਹ ਦਿਓ, ਸਾਰਾ ਖੋਲ੍ਹੋ, ਗੈਰ ਕਾਨੂੰਨੀ ਆ ਸਾਰਾ। ਪਾਰਕਿੰਗ, ਉਹ ਕਹਿ ਰਹੇ ਪਾਰਕਿੰਗ ਬਣਾਈ ਕਿਸਾਨਾਂ ਵਾਸਤੇ, ਇਹ ਜਿਹੜੀ ਸੜਕ ਪਾਰਕਿੰਗ ਬਣ ਗਈ ਆ, ਕਿਸਾਨਾਂ ਨੇ ਪਾਰਕਿੰਗ ਬਣਾਈ? ਕਿਸਾਨਾਂ ਨੇ ਪਾਰਕਿੰਗ ਥੋੜ੍ਹੀ ਬਣਾਈ, ਕਿਸਾਨ ਤੇ ਦਿੱਲੀ ਜਾ ਰਹੇ ਸੀ। ਤੇ ਤੁਸੀਂ ਪਾਰਕਿੰਗ ਤੇ ਹਰਿਆਣਾ ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਬਣਾਈ ਹੋਈ ਹੈ। ਤੇ ਇਸ ਕਰਕੇ ਅਸੀਂ ਕਹਾਂਗੇ ਵੀ ਉਹ ਰਸਤਾ ਸਾਰਾ ਖੋਲ੍ਹ ਦਿਓ, ਅਸੀਂ ਦਿੱਲੀ ਜਾਈਏ। ਜੇ ਮੰਨ ਲਓ ਇੱਥੋਂ ਤੁਸੀਂ ਰਸਤਾ ਖੋਲ੍ਹ ਦਿਓ ਸਾਨੂੰ, ਅਸੀਂ ਗਾਂਹ ਜਾਵਾਂਗੇ ਗਾੜੀ, ਫੇਰ ਤੁਸੀਂ ਰੋਕ ਲੈਂਦੇ ਜੋ, ਹਰਿਆਣੇ 'ਚ ਰੋਕ ਲੈਂਦੇ ਜੋ ਜਾਂ ਦਿੱਲੀ ਵਾਲੇ ਬਾਰਡਰ ਤੇ ਉੱਥੇ ਰੋਕ ਲੈਂਦੇ ਜੋ, ਸਿੰਘੂ ਤੇ ਜਾਂ ਹੋਰ ਕਿਸੇ ਥਾਂ ਤੇ, ਉੱਥੇ ਫੇਰ ਪਾਰਕਿੰਗ ਬਣੂਗੀ ਸੜਕਾਂ, ਫਿਰ ਲੋਕਾਂ ਨੂੰ ਆਵਾਜਾਈ ਹੋਊਗੀ, ਆਵਾਜਾਈ ਤੰਗੀ ਹੋਊਗੀ, ਪਰੇਸ਼ਾਨੀ ਹੋਊਗੀ, ਆਵਾਜਾਈ ਦੇ ਵਿੱਚ ਵਿਘਨ ਪਊਗਾ। ਤੇ ਉੱਥੇ ਫੇਰ ਗੈਰ ਕਾਨੂੰਨੀ ਹੋਊਗੀ, ਗੈਰ ਕਾਨੂੰਨੀ ਤੌਰ ਤੇ ਸੜਕ ਰੋਕੋਗੇ ਤੁਸੀਂ, ਫੇਰ ਉਹ ਸੁਪਰੀਮ ਕੋਰਟ ਮਸਲਾ ਹਾਈ ਕੋਰਟ ਜਾਊਗਾ। ਇਸ ਕਰਕੇ ਇਹਦਾ ਹੱਲ ਕੀ ਹੈ? ਅਸੀਂ ਕੇਂਦਰ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਇਹਦਾ ਹੱਲ ਇਹੀ ਹੈ ਵੀ ਜਾਂ ਤਾਂ ਮਸਲਿਆਂ ਦਾ ਹੱਲ ਕਰ ਦਿਓ, ਮਸਲਾ ਕੱਖ ਵੀ ਨਹੀਂ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਓ, ਡਾਕਟਰ ਸਵਾਮੀਨਾਥਨ ਲਾਗੂ ਕਰ ਦਿਓ, ਕਿਸਾਨਾਂ ਦਾ ਕਰਜ਼ਾ ਖਤਮ ਕਰ ਦਿਓ, ਬਾਕੀ ਮੰਗਾਂ ਮੰਨ ਲਓ। ਤੇ ਜਾਂ ਫਿਰ ਸਾਨੂੰ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਦਿਓ, ਪਾਰਲੀਮੈਂਟ ਗਾੜੀ ਦੇ ਦਿਓ, ਲਾਲ ਕਿਲੇ ਦੇ ਵਿੱਚ ਦੇ ਦਿਓ, ਕਿਤੇ ਵੀ ਦੇ ਦਿਓ, ਤੇ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰੀਏ।
ਠੀਕ ਹੈ ਜੀ, ਇਹ ਸਾਡੀ ਜਿਹੜੀ ਆ ਕੇਂਦਰ ਸਰਕਾਰ ਤੋਂ ਮੰਗ ਆ, ਇਹ ਕਰ ਲਓ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਜਿਹੜੀਆਂ ਹੈਗੀਆਂ ਵਾ ਸੜਕਾਂ ਪਾਰਕਿੰਗ ਨਾ ਬਣਨ ਤੇ ਗੈਰ ਕਾਨੂੰਨੀ ਜਿਹੜੀ ਹਰਿਆਣਾ ਸਰਕਾਰ ਨੇ ਕੀਤੀ ਹੋਈ ਆ ਕੇਂਦਰ ਸਰਕਾਰ ਦੀ ਸ਼ਹਿ ਤੇ, ਉਹਦੇ ਖਿਲਾਫ ਕਾਰਵਾਈ ਹੋਵੇ। ਕਿਉਂ ਉਹਨੇ ਸੜਕਾਂ ਰੋਕੀਆਂ ਹੋਈਆਂ? ਕਿਉਂ ਲੋਕਾਂ ਦੀ ਆਵਾਜਾਈ, ਲੱਖਾਂ ਲੋਕ ਜਿਹੜੇ ਤੋਂ ਪ੍ਰਭਾਵਿਤ ਹੋਏ, 11 ਕਰੋੜ ਦਾ ਵਪਾਰ ਜਿਹੜਾ ਵਾ ਉਹਦਾ ਨੁਕਸਾਨ ਹੋਇਆ ਵਾ ਪੰਜਾਬ ਤੇ ਹਰਿਆਣਾ ਦਾ ਤੇ ਹੋਰ ਦੂਜੇ ਸੂਬਿਆਂ ਦਾ, ਇਹਦੀ ਜ਼ਿੰਮੇਵਾਰ ਹਰਿਆਣਾ ਦੀ ਸਰਕਾਰ ਹੈ। ਇਸ ਕਰਕੇ ਇਹ ਅਸੀਂ ਕਹਿਣਾ ਚਾਹੁੰਦੇ ਹਾਂ। ਦੂਸਰੀ ਗੱਲ, ਹਿੰਦੁਸਤਾਨ ਦੇ ਸੰਵਿਧਾਨ ਨੇ ਦੇਸ਼ ਦੇ ਜਿਹੜੇ ਵੱਡੀ ਆਬਾਦੀ ਹੈ, 99%, 95%, 99% ਆ, 140 ਕਰੋੜ ਦੇ ਲਗਭਗ, ਉਹਨਾਂ ਨੂੰ ਕੀੜੇ ਮਕੌੜੇ ਬਣਾਇਆ ਹੋਇਆ ਵਾ। ਕੀੜਿਆਂ ਮਕੌੜਿਆਂ ਦੀ ਜ਼ਿੰਦਗੀ ਜਿਉਣ ਵਾਸਤੇ ਉਹਨਾਂ ਨੂੰ ਮਜਬੂਰ ਕੀਤਾ ਹੋਇਆ ਵਾ। ਕੋਈ ਹੱਕ ਹਕੂਕ ਨਹੀਂ ਹੈਗਾ। ਤੇ ਉਹਨਾਂ ਨੂੰ ਇੱਕ ਹਿਸਾਬ ਦਾ ਇਹਨਾਂ ਨੇ ਰੂੜੀ ਤੇ ਸੁੱਟਿਆ ਹੋਇਆ, ਰੂੜੀ ਦੇ ਢੇਰ ਤੇ ਸੁੱਟਿਆ ਹੋਇਆ ਇਸ ਸੰਵਿਧਾਨ ਨੇ ਜਾਂ ਇਸ ਦੇਸ਼ ਦੇ ਹਾਕਮਾਂ ਨੇ। ਅਸੀਂ ਇਹ ਕਹਿਣਾ ਚਾਹਾਂਗੇ, ਜੇ ਤੁਸੀਂ ਲੋਕਾਂ ਨੂੰ ਰੂੜੀ ਤੇ ਸੁੱਟਿਆ ਹੋਇਆ ਵਾ, 140 ਕਰੋੜ ਲੋਕਾਂ ਨੂੰ, ਦੇਸ਼ ਦੀ ਆਜ਼ਾਦੀ 77 ਸਾਲਾਂ ਬਾਅਦ ਵੀ ਅੱਜ ਆਹ ਹਾਲਤ ਹੈ ਦੇਸ਼ ਦੇ ਵਿੱਚ, ਤੇ ਫਿਰ ਇਹ ਲੋਕ ਵੀ ਇਸ ਜਿਹੜਾ ਸੰਵਿਧਾਨ ਦਾ ਕਾਗਜ਼ ਦਾ ਟੁਕੜਾ ਵਾ, ਇਹਨੂੰ ਰੱਦੀ ਕਾਗਜ਼ਾਂ ਨੂੰ ਕਿਤੇ ਵੀ ਸੁੱਟ ਦੇਣਗੇ, ਕਿਤੇ ਵੀ ਸੁੱਟਿਆਂ ਵਰਗਾ ਕਰ ਦੇਣਗੇ। ਫਿਰ ਉਹਨਾਂ ਦਾ ਕੋਈ ਵਿਸ਼ਵਾਸ ਨਹੀਂ ਸੰਵਿਧਾਨ 'ਚ ਹੋਊਗਾ, ਜਦੋਂ ਸੰਵਿਧਾਨ ਉਹਨਾਂ ਦੀ ਹਾਲਤ ਕਰ ਰਿਹਾ। ਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਦਿਓ, ਧਿਆਨ ਦਿਓ। ਤੇ ਕਿਸਾਨ, ਮਜ਼ਦੂਰ, ਕਿਰਤੀ ਕਾਮੇ, ਛੋਟੇ ਦੁਕਾਨਦਾਰ, ਛੋਟੇ ਵਪਾਰੀ, ਦਲਿਤ, ਆਦੀਵਾਸੀ, ਹੋਰ ਵੀ ਜਿਹੜੇ ਹਿੱਸੇ ਆ, ਜਿਹੜੇ ਪੀੜਤ ਆ, ਘੱਟ ਗਿਣਤੀਆਂ, ਸਾਰੀਆਂ ਜਥੇਬੰਦ ਹੋ, ਆਪਣਾ ਇੱਕ ਤਾਲਮੇਲ ਬਣਾਈਏ, ਇੱਕ ਜਿਹੜਾ ਵਾ ਆਪਸੀ ਜਿਹੜੀ ਸਮਝ ਬਣਾਈਏ ਤੇ ਇਸ ਪ੍ਰਬੰਧ ਦੇ ਖਿਲਾਫ ਜਿਹੜਾ ਸਾਰਿਆਂ ਨੂੰ ਕੁੱਟ ਰਿਹਾ ਵਾਰੀ ਵਾਰੀ, ਬੜੇ ਜਿਹੜੇ ਆ ਜ਼ਾਲਮ ਤਰੀਕੇ ਦੇ ਨਾਲ ਕਾਨੂੰਨ ਲੈ ਕੇ ਆ ਰਿਹਾ ਤੇ ਉਹਨਾਂ ਦੇ ਹੱਕ ਹਕੂਕ ਖੋਹ ਰਿਹਾ, ਮਨੁੱਖੀ ਹੱਕਾਂ ਦਾ ਘਾਣ ਕਰ ਰਿਹਾ, ਉਹਦੇ ਖਿਲਾਫ ਲਾਮਬੰਦ ਹੋਈਏ ਤੇ ਸ਼ਾਂਤੀਪੂਰਨ ਤਰੀਕੇ ਨਾਲ, ਸ਼ਾਂਤੀਪੂਰਨ ਤਰੀਕੇ ਨਾਲ ਜਿਹੜਾ ਵਾ ਆਪਣੀ ਲਾਮਬੰਦੀ ਕਰੀਏ ਤੇ ਇਸ ਸੰਘਰਸ਼ ਨੂੰ ਤੇਜ਼ ਕਰੀਏ। ਜਿਸ ਤਰ੍ਹਾਂ ਦੁਨੀਆ ਭਰ 'ਚ ਸੰਘਰਸ਼ ਤੇਜ਼ ਹੋ ਰਿਹਾ, ਇਸ ਤਰ੍ਹਾਂ ਆਪਾਂ ਭਾਰਤ ਦੇ ਵਿੱਚ ਵੀ ਉਹ ਜਿਹੜੇ ਹੈਗੇ ਆ ਆਪਣੇ ਸੰਘਰਸ਼ ਆ, ਆਪਣਾ ਅੰਦੋਲਨ ਆ, ਉਹਨੂੰ ਹੋਰ ਤੇਜ਼ ਕਰੀਏ। ਇਹੋ ਰਾਹ ਜੋ, ਇਹੋ ਇਸ ਚੀਜ਼ ਦਾ ਹੱਲ ਜੋ, ਹੋਰ ਕੋਈ ਹੱਲ ਨਹੀਂ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।